ਵੈਸੇ ਇਹ ਤਨਖਾਹ ਤਾਂ ਨਹੀਂ, ਇਹ ਸੇਵਾ ਹੈ, ਇਹਨੂੰ ਸੇਵਾ ਕਿਹਾ ਜਾਂਦਾ ਜੀ। ਤੇ ਤਨਖਾਹ ਤੇ ਹੋਰ ਤਰ੍ਹਾਂ ਦੀ ਹੁੰਦੀ ਹੈ, ਵੈਸੇ ਇੱਦਾਂ ਤਨਖਾਹ ਨਹੀਂ ਹੁੰਦੀ।
ਬੜਾ ਵਧੀਆ ਹੈ ਜੀ, ਬਹੁਤ ਵਧੀਆ। ਫਖਰੇ ਕੌਮ ਵਾਪਸ ਲੈ ਲਿਆ, ਬਹੁਤ ਮਾਣ ਦੀ ਗੱਲ ਆ। ਜੋ ਸਜ਼ਾ ਮਿਲੀ ਠੀਕ ਹੈ, ਸਹੀ ਮਿਲੀ ਆ।
ਤੁਸੀਂ ਇੱਕ ਆਮ ਸਿੱਖ ਕੀ ਦੇਖਦਾ ਹੈ ਜੀ, ਆਮ ਸਿੱਖ ਦਾ ਨਜ਼ਰੀਆ ਕੀ ਕਹਿੰਦਾ?
ਠੀਕ ਹੈ ਜੀ, ਗਲ 'ਚ ਫੱਟੀਆਂ ਪਾ ਕੇ ਸੇਵਾ ਕਰਨੀ, ਲ- ਲੈਟਰੀਨਾਂ ਸਾਫ਼ ਕਰਨੀਆਂ, ਬਾਥਰੂਮ ਸਾਫ਼ ਕਰਨੇ, ਤੇ ਬਹੁਤ ਵਧੀਆ ਫੈਸਲਾ ਗੁਰੂ ਘਰ ਦਾ।
ਅਕਾਲ ਤਖਤ ਸਾਹਿਬ ਦੀ ਮਰਿਆਦਾ ਹੀ ਇਹ ਹੈ ਵੀ ਜੋ ਵੀ ਅਕਾਲ ਤਖਤ ਸਾਹਿਬ ਤੇ ਨਿਮਾਣਾ ਹੋ ਕੇ, ਨਿਤਾਣਾ ਹੋ ਕੇ ਆ ਜਾਂਦਾ ਹੈ, ਗੁਰੂ ਸਾਹਿਬ ਉਸ ਨੂੰ ਬਖਸ਼ ਦਿੰਦੇ ਹਨ।
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਹੋਈਆਂ ਬੇਅਦਬੀਆਂ ਅਤੇ ਗੁਰੂ ਮਹਾਰਾਜ ਦੇ ਜਿਹੜੇ ਪਾਵਨ ਪਵਿੱਤਰ ਸਰੂਪ ਚੋਰੀ ਹੋਏ ਗਏ, ਉਸ ਨੂੰ ਲੈ ਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਆਇਆ, ਤਨਖਾਹ ਲਗਾਈ ਗਈ ਹੈ। ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈ, ਉਹਨਾਂ ਨੂੰ ਵੀ ਤਨਖਾਹ ਲਗਾਈ ਗਈ ਹੈ। ਤਾਂ ਵੱਖੋ ਵੱਖਰੇ ਜਿਹੜੇ ਕੈਬਨਿਟ ਮੰਤਰੀ ਸੀਗੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ, ਅੱਜ ਉਹਨਾਂ ਤੇ ਵੀ ਕਾਰਵਾਈ ਹੋਈ ਹੈ। ਤਾਂ ਲੋਕ ਕੀ ਸੋਚਦੇ ਨੇ, ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਹੋ ਜੀ?
ਬਸ ਠੀਕ ਹੈ, ਚੜ੍ਹਦੀ ਕਲਾ।
ਆ ਜਿਹੜੀ ਬਾਦਲ ਸਾਹਿਬ ਤੇ ਕਾਰਵਾਈ ਹੋਈ ਹੈ, ਤਨਖਾਹ ਲੱਗੀ ਹੈ, ਉਹਦੇ ਬਾਰੇ ਕੀ ਖਿਆਲ ਹੈ ਜੀ?
ਇਹਦਾ ਖਿਆਲ ਤੁਸੀਂ ਸੁਣਿਆ ਹੀ ਆ, ਕੀ ਆ ਜੀ ਖਿਆਲ ਇਹ।
ਹਾਂ,
ਇਹ ਤਾਂ ਜੋ ਸਿੰਘ ਸਾਹਿਬ ਨੇ ਸੁਣਾਤਾ, ਆਪਦੀ ਮਰਜ਼ੀ ਨਾਲ ਸੁਣਾਤਾ ਜੀ।
ਤੁਸੀਂ ਕੀ ਸੋਚਦੇ ਹੋ ਜੀ?
ਮੇਰੇ ਹਿਸਾਬ ਨਾਲ ਤਾਂ ਕੰਮ ਬੜਾ ਠੀਕ ਨਹੀਂ ਹੈਗਾ ਜੀ, ਠੀਕ ਨਹੀਂ।
ਅੱਛਾ ਜੀ, ਕਿਹੋ ਜਿਹੀ ਤਨਖਾਹ ਲੱਗਣੀ ਚਾਹੀਦੀ ਸੀ? ਤੁਹਾਡਾ ਨਜ਼ਰੀਆ ਕੀ ਕਹਿੰਦਾ, ਕਿਹੋ ਜਿਹੀ ਤਨਖਾਹ ਲੱਗਣੀ ਚਾਹੀਦੀ ਸੀ?
ਮੇਰਾ ਤਾਂ ਜੀ ਕੋਈ ਐਸਾ ਨਹੀਂ ਹੈਗਾ, ਜਿੱਦਾਂ ਵੀ ਉਹਨਾਂ ਨੇ ਕਰਤੀ ਆ, ਉਹ ਅਕਾਲ ਤਖਤ ਸ- ਸਿੰਘ ਸਾਹਿਬ ਨੇ ਜੋ ਕੀਤਾ ਉਹਨਾਂ ਨੇ ਵਧੀਆ ਕੀਤਾ ਜੀ।
ਆਮ ਸਿੱਖ ਕੀ ਸੋਚਦਾ ਹੈ ਵੀ ਆਮ ਸਿੱਖ ਦੇ ਨਜ਼ਰੀਏ ਮੁਤਾਬਕ ਸੁਖਬੀਰ ਸਿੰਘ ਬਾਦਲ ਨੂੰ ਤੇ ਜਿਹੜੇ ਉਸ ਸਮੇਂ ਦੇ ਮੰਤਰੀ ਸਾਹਿਬਾਨ ਸੀਗੇ, ਉਹਨਾਂ ਨੂੰ ਕਿਹੋ ਜਿਹੀ ਤਨਖਾਹ ਲੱਗਣੀ ਚਾਹੀਦੀ ਸੀ?
ਉਹ ਤਾਂ ਹੁਣ ਉਹੀ ਜਾਣ ਸਕਦੇ ਜੀ, ਹੁਣ ਆਪਾਂ ਥੋੜ੍ਹਾ ਦੱਸ ਸਕਦੇ ਹਾਂ। ਨਹੀਂ,
ਹੂੰ ਹੂੰ ਤੁਹਾਡਾ ਨਜ਼ਰੀਆ ਕੀ ਕਹਿੰਦਾ ਵੀ ਆ ਭਾਂਡੇ ਧੋਣ ਦੀ ਜਾਂ ਬਰਤਨ ਸਾਫ਼ ਕਰਨ ਦੀ ਜਾਂ ਗੁਰੂ ਘਰ ਦੇ ਜਿਹੜੇ ਵਾਸ਼ਰੂਮ ਆ ਉਹ ਸਾਫ਼ ਕਰਨ ਦੀ ਤਨਖਾਹ ਲੱਗਣੀ ਜਾਇਜ਼ ਆ? ਤੁਸੀਂ ਉਹਨਾਂ ਸੰਤੁਸ਼ਟੀ ਮੰਨਦੇ ਹੋ?
ਵੈਸੇ ਇਹ ਤਨਖਾਹ ਤਾਂ ਨਹੀਂ, ਇਹ ਸੇਵਾ ਆ, ਇਹਨੂੰ ਸੇਵਾ ਕਿਹਾ ਜਾਂਦਾ ਜੀ।
ਹੂੰ ਹੂੰ
ਤੇ ਤਨਖਾਹ ਤੇ ਹੋਰ ਤਰ੍ਹਾਂ ਦੀ ਹੁੰਦੀ ਹੈ, ਵੈਸੇ ਇੱਦਾਂ ਤਨਖਾਹ ਨਹੀਂ ਹੁੰਦੀ, ਇਹ ਤਾਂ ਸੇਵਾ ਹੈ,
ਇੱਕ ਆਮ ਸਿੱਖ ਇਹਨੂੰ ਸੇਵਾ ਮੰਨ ਰਿਹਾ ਜੀ।
ਇਹ ਸੇਵਾ ਮੰਨਦਾ ਜੀ।
ਤਨਖਾਹ ਕਿਹੋ ਜਿਹੀ ਹੁੰਦੀ ਹੈ? ਤੁਹਾਡਾ ਨਜ਼ਰੀਆ ਕੀ ਕਹਿੰਦਾ, ਤਨਖਾਹ ਕਿਹੋ ਜਿਹੀ ਹੁੰਦੀ ਹੈ?
ਤਨਖਾਹ ਤਾਂ ਹੁਣ ਇਹ ਸਿੰਘ ਸਾਹਿਬ ਹੀ ਦੱਸ ਸਕਦੇ ਜੀ, ਹੁਣ ਮੈਂ ਥੋੜ੍ਹਾ ਦੱਸ ਸਕਦਾ ਜੀ, ਹੈ ਨਾ।
ਇੱਧਰ ਵੀ ਆ ਜਾਓ ਭਾਜੀ। ਹਾਂ,
ਮੇਰੇ ਕੋਲ ਤਾਂ ਇਹ ਸੋਭਾ ਨਹੀਂ ਦਿੰਦਾ, ਸਿੰਘ ਸਾਹਿਬ ਹੀ ਦੱਸ ਸਕਦੇ ਆ ਤਨਖਾਹ ਦਾ।
ਬਜ਼ੁਰਗੋ ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜਾ ਇਹ? ਬਿਲਕੁਲ ਤਾਂ ਇੱਧਰ ਭਾਈ ਸਾਹਿਬ ਕੀ ਹਾਲ ਚਾਲ, ਠੀਕ ਹੋ ਜੀ?
ਵਧੀਆ, ਬਹੁਤ ਵਧੀਆ ਜੀ,
ਆ ਸੁਖਬੀਰ ਸਿੰਘ ਬਾਦਲ ਬਾਰੇ ਜਿਹੜਾ ਡਿਸੀਜਨ ਆਇਆ, ਇਹਦੇ ਬਾਰੇ ਕੀ ਖਿਆਲ ਆ?
ਬੜਾ ਵਧੀਆ ਹੈ ਜੀ, ਬਹੁਤ ਵਧੀਆ। ਫਖਰੇ ਕੌਮ ਵਾਪਸ ਲੈ ਲਿਆ, ਬਹੁਤ ਮਾਣ ਦੀ ਗੱਲ ਆ।
ਹੂੰ
ਜੋ ਸਜ਼ਾ ਮਿਲੀ ਠੀਕ ਹੈ, ਸਹੀ ਮਿਲੀ ਆ, ਬਹੁਤ ਵਧੀਆ ਹੈ ਜੀ,
ਹੂੰ ਹੂੰ ਇਹ ਗੁਰੂ ਘਰ ਦੇ ਬਾਥਰੂਮ ਸਾਫ਼ ਕਰਨ ਵਾਲੀ ਜਾਂ ਜਿਹੜੇ ਭਾਂਡੇ ਧੋਣ ਵਾਲੀ ਇਹ ਇਹ ਸੇਵਾ ਤੁਸੀਂ ਇੱਕ ਆਮ ਸਿੱਖ ਕੀ ਦੇਖਦਾ ਹੈ ਜੀ, ਆਮ ਸਿੱਖ ਦਾ ਨਜ਼ਰੀਆ ਕੀ ਕਹਿੰਦਾ?
ਬਹੁਤ ਨਜ਼ਾਰਾ ਹੈ ਵੇਖ ਕੇ। ਠੀਕ ਹੈ ਜੀ, ਗਲ 'ਚ ਫੱਟੀਆਂ ਪਾ ਕੇ ਸੇਵਾ ਕਰਨੀ, ਲ- ਲੈਟਰੀਨਾਂ ਸਾਫ਼ ਕਰਨੀਆਂ, ਬਾਥਰੂਮ ਸਾਫ਼ ਕਰਨੇ, ਤੇ ਬਹੁਤ ਵਧੀਆ ਫੈਸਲਾ ਗੁਰੂ ਘਰ ਦਾ।
ਹੂੰ ਹੂੰ
ਜੋ ਸਿੰਘ ਸਾਹਿਬਾਂ ਨੇ ਫੈਸਲਾ ਦਿੱਤਾ ਵਾ, ਬਿਲਕੁਲ ਸਹੀ ਆ, ਵਧੀਆ।
ਹੂੰ ਅੱਛਾ, ਬਾਗੀ ਧੜੇ ਬਾਰੇ ਕੀ ਖਿਆਲ ਹੈ? ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੈ, ਬੀਬੀ ਜਗੀਰ ਕੌਰ ਵਾਲੇ ਦੀ ਗੱਲ ਕਰ ਲਈਏ, ਗੁਰਪ੍ਰਤਾਪ ਸਿੰਘ ਵਡਾਲਾ ਹੋਰੀ ਨੇ, ਉਹ ਬਾਗੀ ਧੜੇ ਬਾਰੇ ਤੁਸੀਂ ਕੀ ਸੋਚਦੇ ਹੋ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀਗੀ ਜੀ?
ਇਸ ਬਾਰੇ ਨਹੀਂ ਆਪਾਂ ਕਹਿ ਸਕਦੇ ਕੁਝ, ਬਾਕੀ ਜੋ ਫੈਸਲਾ ਆਇਆ ਗੁਰੂ ਘਰ ਦਾ ਠੀਕ ਸੀ। ਕੌਮ
ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜਾ ਡਿਸੀਜਨ ਆਇਆ ਸੁਖਬੀਰ ਸਿੰਘ ਬਾਦਲ ਬਾਰੇ ਜੀ?
ਬਹੁਤ ਵਧੀਆ ਜੋ ਸਿੰਘ ਸਾਹਿਬ ਨੇ ਫੈਸਲਾ ਕੀਤਾ ਵਾ, ਬਹੁਤ ਵਧੀਆ ਫੈਸਲਾ ਵਾ ਜੋ ਸਿੰਘ ਸਾਹਿਬ ਨੇ ਕੀਤਾ। ਸਾਰਿਆਂ ਨੇ ਆਪਣਾ ਸਤਿਕਾਰਯੋਗ ਨਾਲ ਮੰਨਿਆ ਵਾ, ਠੀਕ ਆ। ਜਿੰਨਾ ਜਿਨ੍ਹਾਂ ਨੇ ਸਾਰੇ ਮੰਤਰੀਆਂ ਨੇ ਟੋਟਲ ਮੰਨਿਆ ਵਾ ਤੇ ਜੋ ਵੀ ਸਜ਼ਾ ਲੱਗੀ ਆ ਜਾਂ ਸੇਵਾ ਲੱਗੀ ਆ, ਸਾਰੇ ਤਨ ਮਨ ਨਾਲ ਕਰਨਗੇ।
ਇਹ ਭਾਂਡੇ ਧੋਣ ਦੀ ਜਾਂ ਬਾਥਰੂਮ ਸਾਫ਼ ਕਰਨ ਦੀ ਸੇਵਾ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਨਹੀਂ, ਬਹੁਤ ਵਧੀਆ ਸੇਵਾ ਤਾਂ ਕੋਈ ਵੀ ਕਰਨੀ ਚਾਹੀਦੀ ਹੈ ਜੀ। ਸੇਵਾ ਕਰਨੀ ਕੋਈ ਮਾੜੀ ਗੱਲ ਥੋੜ੍ਹੀ ਆ। ਸੇਵਾ ਜੇ ਉੱਦਾਂ ਤਾਂ ਸੇਵਾ ਹੋਣੀ ਨਹੀਂ ਹੈ ਤਾਂ ਭੱਜ ਨਾਲ ਸੇਵਾ ਤਾਂ ਹੁਣ ਹੋ ਜਾਏਗੀ ਨਾ। ਸੇਵਾ ਕਰਨਗੇ ਸਾਰੇ।
ਅੱਛਾ, ਸੁਖਬੀਰ ਸਿੰਘ ਬਾਦਲ ਬਾਰੇ ਕੀ ਸੋਚਦੇ ਹੋ? ਕਹਿੰਦੇ ਭਾਈ ਜਿਹੜੇ ਗੁਨਾਹ ਹੋਏ ਆ ਕੋਟਕਪੂਰਾ ਗੋਲੀकांਡ ਨੂੰ ਲੈ ਕੇ, ਉਹਨਾਂ ਨੇ ਆਪਣੇ ਗੁਨਾਹ ਉਹ ਮੰਨ ਲਏ ਆ, ਉਹਦੇ ਬਾਰੇ ਇੱਕ ਆਮ ਸਿੱਖ ਕੀ ਸੋਚਦਾ ਹੈ ਜੀ?
ਵੇਖੋ, ਜਿਹੜੀਆਂ ਵੀ ਗਲਤੀਆਂ ਸਰਕਾਰ ਦੇ ਵਿੱਚ ਨਿਆਣੇ ਸਿਆਣ ਚ ਹੋਈਆਂ ਨੇ, ਉਹਨਾਂ ਆਪਣੀ ਸਾਰੀਆਂ ਗਲਤੀਆਂ ਮੰਨ ਲਈਆਂ ਨੇ। ਹੁਣ ਸੋਚਣਾ ਕੀ ਹੈ, ਜਦੋਂ ਗਲਤੀਆਂ ਆਪਣੀਆਂ ਮੰਨ ਲਈਆਂ ਨਾ ਵੀ ਐਂ ਗਲਤੀਆਂ ਸਾਡੇ ਕੋਲ ਹੋਈਆਂ ਨੇ, ਹੁਣ ਆਪਣੀ ਗਲਤੀਆਂ ਕਬੂਲ ਕਰ।
ਕਹਿੰਦੇ ਸੌਦਾ ਸਾਧ ਨੂੰ ਮਾਫੀ ਵੀ ਅਸੀਂ ਦਿੱਤੀ ਸੀਗੀ ਜੀ।
ਮੈਂ ਕਿਹਾ ਉਹਨਾਂ ਸਾਰੀਆਂ ਹੀ ਗਲਤੀਆਂ ਆਪਣੀਆਂ ਮੰਨ ਲਈਆਂ ਜੀ, ਜਿੰਨੀਆਂ ਜਿੰਨੀਆਂ ਗਲਤੀਆਂ ਉਹਨਾਂ ਕੋਲ ਹੋਈਆਂ ਨੇ ਆਪਣੀਆਂ ਉਹਨਾਂ ਕਬੂਲ ਕਰ ਲਈਆਂ ਨੇ। ਜੋ ਸਿੰਘ ਸਾਹਿਬ ਦਾ ਫੈਸਲਾ ਉਹਨਾਂ ਕਬੂਲ ਕਰ ਲਿਆ ਵੀ ਸਾਨੂੰ ਮਨਜ਼ੂਰ ਆ।
ਬਿਲਕੁਲ ਬਿਲਕੁਲ ਜੀ। ਤਾਂ ਹੋਰ ਵੀ ਇੱਧਰ ਭਾਈ ਸਾਹਿਬ ਹੁਣ ਇੱਥੇ ਪਹੁੰਚੇ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਇਹ ਜਿਹੜਾ ਬਾਦਲ ਸਾਹਿਬ ਬਾਰੇ ਡਿਸੀਜਨ ਆਇਆ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਰਹਿੰਦੇ ਮੰਤਰੀਆਂ ਬਾਰੇ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ, ਜਿਹੜੀ ਸੇਵਾ ਲੱਗੀ ਗਈ ਹੈ, ਬਾਥਰੂਮ ਸਾਫ਼ ਕਰਨ ਦੀ ਗੱਲ ਕਰ ਲਈਏ ਜਾਂ ਭਾਂਡੇ ਧੋਣ ਦੀ ਗੱਲ ਕਰ ਲਈਏ, ਉਹ ਸੇਵਾ ਲੱਗੀ ਹੈ, ਉਹਦੇ ਬਾਰੇ ਇੱਕ ਆਮ ਸਿੱਖ ਕੀ ਸੋਚਦਾ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਵੀ ਸੇਵਾ ਹੈ, ਸਿੰਘ ਸਾਹਿਬਾਨਾਂ ਨੇ ਬੜੇ ਸੁਚੱਜੇ ਢੰਗ ਨਾਲ ਇਹ ਫੈਸਲਾ ਲਿਆ ਤੇ ਉਹ ਜੋ ਨਿਮਾਣਾ ਹੋ ਕੇ ਆ ਗਿਆ, ਨੀਵਾਂ ਹੋ ਕੇ ਆ ਗਿਆ, ਢਹਿ ਕੇ ਆ ਜਾਣਾ ਬੜੀ ਵੱਡੀ ਗੱਲ ਹੈ ਤੇ ਜੋ ਵੀ ਸਿੰਘ ਸਾਹਿਬ ਫੈਸਲਾ ਹੋਇਆ ਬੜਾ ਸ਼ਲਾਘਣਯੋਗ।
ਸੌਦਾ ਸੌਦਾ ਸਾਹਿਬ ਦਾ ਜ਼ਿਕਰ ਹੁੰਦਾ ਸੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਵਿਰੋਧੀ ਵੀ ਘੇਰਦੇ ਸੀਗੇ, ਉਹਦੇ ਬਾਰੇ ਕੀ ਖਿਆਲ ਹੈ? ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਸੁਖਬੀਰ ਸਿੰਘ ਆਪਣਾ ਗੁਨਾਹ ਮੰਨ ਗਏ ਨੇ, ਉਹਦੇ ਬਾਰੇ ਇੱਕ ਆਮ ਸਿੱਖ ਕੀ ਸੋਚਦਾ ਹੈ ਜੀ?
ਜੀ, ਉਹਨਾਂ ਨੇ ਸਾਰਾ ਕੁਝ ਨੀਵੇਂ ਹੋ ਕੇ ਆਪਣੀ ਹਾਜ਼ਰੀ 'ਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸਿੰਘ ਸਾਹਿਬਾਨਾਂ ਦੇ ਕੋਲ ਆਪਣੀ ਝੋਲੀ ਅੱਡ ਕੇ ਆਪਣੀ ਝੋਲੀ 'ਚ ਪਵਾਏ ਨੇ। ਬਹੁਤ ਸੁਚੱਜਾ ਫੈਸਲਾ ਸਿੰਘ ਸਾਹਿਬ ਦਾ।
ਜੀ ਜੀ ਬਿਲਕੁਲ ਬਿਲਕੁਲ। ਤਾਂ ਤੁਸੀਂ ਭਾਈ ਸਾਹਿਬ ਕੀ ਸੋਚਦੇ ਹੋ ਜਿਹੜਾ ਬਾਦਲ ਸਾਹਿਬ ਬਾਰੇ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਬਾਰੇ ਇਹ ਜਿਹੜਾ ਡਿਸੀਜਨ ਆਇਆ ਅਕਾਲ ਤਖਤ ਸਾਹਿਬ ਤੋਂ?
ਵੇਖੋ ਜੀ, ਇਹ ਕਾਫੀ ਲੰਮੇ ਸਮੇਂ ਤੋਂ ਇਹ ਪ੍ਰੋਸੈਸ ਚੱਲ ਰਿਹਾ ਸੀ। ਅਕਾਲ ਤਖਤ ਸਾਹਿਬ ਦੀ ਮਰਿਆਦਾ ਹੀ ਇਹ ਹੈ ਵੀ ਜੋ ਵੀ ਅਕਾਲ ਤਖਤ ਸਾਹਿਬ ਤੇ ਨਿਮਾਣਾ ਹੋ ਕੇ, ਨਿਤਾਣਾ ਹੋ ਕੇ ਆ ਜਾਂਦਾ ਹੈ, ਗੁਰੂ ਸਾਹਿਬ ਉਸ ਨੂੰ ਬਖਸ਼ ਦਿੰਦੇ ਹਨ। ਅਸੀਂ ਸਾਰੀ ਸੰਗਤ ਇਹੀ ਸੋਚਦੀ ਹੈ ਵੀ ਜੋ ਇਸ ਟਾਈਮ ਸਿੱਖ ਕੌਮ ਜਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਰਹੀ ਹੈ, ਅਸੀਂ ਚਾਹੁੰਦੇ ਹਾਂ ਚਾਹੇ ਉਹ ਅਕਾਲੀ ਦਲ ਏ, ਚਾਹੇ ਕੋਈ ਸੰਸਥਾਵਾਂ ਨੇ, ਚਾਹੇ ਕੋਈ ਸੰਪਰਦਾਵਾਂ ਨੇ, ਸਾਰਿਆਂ ਨੂੰ ਇਕਜੁੱਟ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਸਿੱਖੀ ਦੇ ਪ੍ਰਸਾਰ ਅਤੇ ਪ੍ਰਚਾਰ ਵਾਸਤੇ ਇੱਕ ਵਧੀਆ ਤਰੀਕੇ ਨਾਲ ਹੰਭਲਾ ਮਾਰਨਾ ਚਾਹੀਦਾ, ਤਾਂ ਜੋ ਸਾਡੇ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ ਸਾਨੂੰ ਕੱਲ੍ਹ ਨੂੰ ਇਹ ਨਾ ਕਹਿਣ ਵੀ ਅਸੀਂ ਸਾਡੇ ਪੂਰਵਜ ਸਾਨੂੰ ਕੀ ਦੇ ਕੇ ਗਏ ਨੇ। ਸਾਨੂੰ ਉਹਨਾਂ ਦੇ ਅੱਗੇ ਰੋਲ ਮਾਡਲ ਬਣ ਕੇ ਪੇਸ਼ ਹੋਣਾ ਹੀ ਪਵੇਗਾ, ਚਾਹੇ ਅਸੀਂ ਅੱਜ ਕਰ ਲਈਏ, ਚਾਹੇ ਅਸੀਂ ਕੱਲ੍ਹ ਕਰ ਲਈਏ, ਚਾਹੇ ਅਸੀਂ ਪਰਸੋਂ ਕਰ ਲਈਏ। ਅਖੀਰ ਸਾਨੂੰ ਗੁਰੂ ਸਾਹਿਬ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਹੀ ਪੈਣਾ।
ਬਿਲਕੁਲ ਬਿਲਕੁਲ ਜੀ ਜੀ ਬਿਲਕੁਲ।
ਇਸ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ।
ਆਪਾਂ ਇੱਕ ਵਾਰ ਇੱਧਰ ਇੱਧਰਲੇ ਪਾਸੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਅੱਜ ਇੱਥੇ ਪਹੁੰਚੀਆਂ ਸੀਗੀਆਂ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਤਲਬ ਕੀਤਾ ਗਿਆ ਸੀਗਾ ਸੁਖਬੀਰ ਸਿੰਘ ਬਾਦਲ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਰਹਿੰਦੇ ਉਹਨਾਂ ਮੰਤਰੀਆਂ ਨੂੰ ਅੱਜ ਇੱਥੇ ਤਲਬ ਕੀਤਾ ਗਿਆ ਸੀਗਾ। ਤਾਂ ਖਾਸ ਤੌਰ ਤੇ ਇਹ ਬਾਥਰੂਮ ਨੇ ਜਿਹੜੇ, ਇਹ ਪਖਾਨੇ ਨੇ, ਇੱਥੇ ਕੱਲ੍ਹ ਤੋਂ ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿਹੜੇ ਉਹਨਾਂ ਦੇ ਕੈਬਨਿਟ ਮੰਤਰੀ ਨੇ ਨੇ ਇੱਥੇ ਆ ਕੇ ਸਾਫ਼ ਸਫਾਈ ਕਰਨਗੇ। ਇੱਕ ਘੰਟੇ ਦੀ ਉਹਨਾਂ ਦੀ ਡਿਊਟੀ ਲਗਾਈ ਗਈ ਹੈ। ਤਾਂ ਇਹ ਜਿਹੜੇ ਬਾਥਰੂਮ ਨੇ ਇਹ ਕੱਲ੍ਹ ਤੋਂ ਜਿਹੜੇ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਸਾਫ਼ ਕਰਨਗੇ, ਇੱਥੇ ਉਹਨਾਂ ਦੀ ਡਿਊਟੀ ਲਗਾਈ ਗਈ ਹੈ, ਸੇਵਾ ਲਗਾਈ ਗਈ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲਗਾਈ ਗਈ ਹੈ ਜਾਂ ਤਨਖਾਹ ਦਾ ਨਾਮ ਵੀ ਦਿੱਤਾ ਜਾਂਦਾ, ਜਿਹੜੀ ਤਨਖਾਹ ਲਗਾਈ ਗਈ ਹੈ ਉਸ ਨੂੰ ਕਿਸ ਤਰੀਕੇ ਦੇ ਨਾਲ ਨਿਭਾਉਂਦੇ ਨੇ, ਜਾਂ ਬਰਤਨ ਮਾਂਜਣ ਦੀ ਜਿਹੜੀ ਭਾਂਡੇ ਮਾਂਜਣ ਦੀ ਜਿਹੜੀ ਸੇਵਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਹੋਰ ਜਿਹੜੇ ਕੈਬਨਿਟ ਮੰਤਰੀ ਆ ਉਹਨਾਂ ਨੂੰ ਲਾਈ ਆ, ਉਹ ਕਿਸ ਤਰੀਕੇ ਦੇ ਨਾਲ ਨਿਭਾਉਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਆਇਆ ਹੈ, ਜਿਹੜਾ ਡਿਸੀਜਨ ਆਇਆ ਹੈ, ਜਿਹੜੀ ਸੇਵਾ ਲਗਾਈ ਗਈ ਹੈ ਬਾਥਰੂਮ ਸਾਫ਼ ਕਰਨ ਦੀ ਜਾਂ ਭਾਂਡੇ ਧੋਣ ਦੀ ਇਹ ਸੇਵਾ ਲਗਾਈ ਗਈ ਹੈ ਜਾਂ ਗੁਰਬਾਣੀ ਸਰਵਣ ਕਰਨ ਦੀ ਇਹ ਸੇਵਾ ਲਗਾਈ ਗਈ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਹੋਈਆਂ ਬੇਅਦਬੀਆਂ ਅਤੇ ਗੁਰੂ ਮਹਾਰਾਜ ਦੇ ਜਿਹੜੇ ਪਾਵਨ ਪਵਿੱਤਰ ਸਰੂਪ ਚੋਰੀ ਹੋਏ ਗਏ, ਉਸ ਨੂੰ ਲੈ ਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਆਇਆ, ਤਨਖਾਹ ਲਗਾਈ ਗਈ ਹੈ। ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈ, ਉਹਨਾਂ ਨੂੰ ਵੀ ਤਨਖਾਹ ਲਗਾਈ ਗਈ ਹੈ। ਤਾਂ ਵੱਖੋ ਵੱਖਰੇ ਜਿਹੜੇ ਕੈਬਨਿਟ ਮੰਤਰੀ ਸੀਗੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ, ਅੱਜ ਉਹਨਾਂ ਤੇ ਵੀ ਕਾਰਵਾਈ ਹੋਈ ਹੈ। ਤਾਂ ਲੋਕ ਕੀ ਸੋਚਦੇ ਨੇ, ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਹੋ ਜੀ?
ਹਾਂ ਠੀਕ ਹੈ, ਚੜ੍ਹਦੀ ਕਲਾ।
ਜਿਹੜੀ ਬਾਦਲ ਸਾਹਿਬ ਤੇ ਕਾਰਵਾਈ ਹੋਈ ਹੈ, ਤਨਖਾਹ ਲੱਗੀ ਹੈ, ਉਹਦੇ ਬਾਰੇ ਕੀ ਖਿਆਲ ਹੈ ਜੀ?
ਇਹਦਾ ਖਿਆਲ ਤੁਸੀਂ ਸੁਣਿਆ ਹੀ ਆ, ਕੀ ਆ ਜੀ ਖਿਆਲ ਇਹ ਇਹ ਤਾਂ ਜੋ ਸਿੰਘ ਸਾਹਿਬ ਨੇ ਸੁਣਾਤਾ ਆਪਦੀ ਮਰਜ਼ੀ ਨਾਲ ਸੁਣਾਤਾ ਜੀ।
ਹਾਂ, ਤੁਸੀਂ ਕੀ ਸੋਚਦੇ ਹੋ ਜੀ?
ਮੇਰੇ ਹਿਸਾਬ ਨਾਲ ਤਾਂ ਕੰਮ ਬੜਾ ਠੀਕ ਨਹੀਂ ਹੈਗਾ ਜੀ।
ਅੱਛਾ ਜੀ,
ਠੀਕ ਨਹੀਂ।
ਕਿਹੋ ਜਿਹੀ ਤਨਖਾਹ ਲੱਗਣੀ ਚਾਹੀਦੀ ਸੀ? ਤੁਹਾਡਾ ਨਜ਼ਰੀਆ ਕੀ ਕਹਿੰਦਾ, ਕਿਹੋ ਜਿਹੀ ਤਨਖਾਹ ਲੱਗਣੀ ਚਾਹੀਦੀ ਸੀ?
ਮੇਰਾ ਤਾਂ ਜੀ ਕੋਈ ਐਸਾ ਨਹੀਂ ਹੈਗਾ ਜਿੱਦਾਂ ਵੀ ਉਹਨਾਂ ਨੇ ਕਰਤੀ ਆ, ਉਹ ਅਕਾਲ ਤਖਤ ਸ- ਸਿੰਘ ਸਾਹਿਬ ਨੇ ਜੋ ਕੀਤਾ ਉਹਨਾਂ ਨੇ ਵਧੀਆ ਕੀਤਾ ਜੀ।
ਆਮ ਸਿੱਖ ਕੀ ਸੋਚਦਾ ਹੈ ਵੀ ਆਮ ਸਿੱਖ ਦੇ ਨਜ਼ਰੀਏ ਮੁਤਾਬਕ ਸੁਖਬੀਰ ਸਿੰਘ ਬਾਦਲ ਨੂੰ ਤੇ ਜਿਹੜੇ ਉਸ ਸਮੇਂ ਦੇ ਮੰਤਰੀ ਸਾਹਿਬਾਨ ਸੀਗੇ ਉਹਨਾਂ ਨੂੰ ਕਿਹੋ ਜਿਹੀ ਤਨਖਾਹ ਲੱਗਣੀ ਚਾਹੀਦੀ ਸੀ?
ਉਹ ਤਾਂ ਹੁਣ ਉਹੀ ਜਾਣ ਸਕਦੇ ਜੀ, ਹੁਣ ਆਪਾਂ ਥੋੜ੍ਹਾ ਦੱਸ ਸਕਦੇ ਹਾਂ। ਨਹੀਂ,
ਹੂੰ ਹੂੰ ਤੁਹਾਡਾ ਨਜ਼ਰੀਆ ਕੀ ਕਹਿੰਦਾ ਵੀ ਆ ਭਾਂਡੇ ਧੋਣ ਦੀ ਜਾਂ ਬਰਤਨ ਸਾਫ਼ ਕਰਨ ਦੀ ਜਾਂ ਗੁਰੂ ਘਰ ਦੇ ਜਿਹੜੇ ਵਾਸ਼ਰੂਮ ਆ ਉਹ ਸਾਫ਼ ਕਰਨ ਦੀ ਤਨਖਾਹ ਲੱਗਣੀ ਜਾਇਜ਼ ਆ? ਤੁਸੀਂ ਉਹਨਾਂ ਸੰਤੁਸ਼ਟੀ ਮੰਨਦੇ ਹੋ?
ਵੈਸੇ ਇਹ ਤਨਖਾਹ ਤਾਂ ਨਹੀਂ, ਇਹ ਸੇਵਾ ਆ, ਇਹਨੂੰ ਸੇਵਾ ਕਿਹਾ ਜਾਂਦਾ ਜੀ।
ਹੂੰ ਹੂੰ
ਤੇ ਤਨਖਾਹ ਤੇ ਹੋਰ ਤਰ੍ਹਾਂ ਦੀ ਹੁੰਦੀ ਹੈ, ਵੈਸੇ ਇੱਦਾਂ ਤਨਖਾਹ ਨਹੀਂ ਹੁੰਦੀ, ਇਹ ਤਾਂ ਸੇਵਾ ਹੈ।
ਇੱਕ ਆਮ ਸਿੱਖ ਇਹਨੂੰ ਸੇਵਾ ਮੰਨ ਰਿਹਾ ਜੀ?
ਇਹ ਸੇਵਾ ਮੰਨਦਾ ਜੀ।
ਤਨਖਾਹ ਕਿਹੋ ਜਿਹੀ ਹੁੰਦੀ ਹੈ? ਤੁਹਾਡਾ ਨਜ਼ਰੀਆ ਕੀ ਕਹਿੰਦਾ, ਤਨਖਾਹ ਕਿਹੋ ਜਿਹੀ ਹੁੰਦੀ ਹੈ?
ਤਨਖਾਹ ਤਾਂ ਉਹ ਇਹ ਸਿੰਘ ਸਾਹਿਬ ਹੀ ਦੱਸ ਸਕਦੇ ਜੀ, ਹੁਣ ਮੈਂ ਤੁਹਾਨੂੰ ਦੱਸ ਸਕਦਾ ਜੀ ਹੈ ਨਾ, ਮੇਰੇ ਕੋਲ ਤਾਂ ਇਹ ਸੋਭਾ ਨਹੀਂ ਦਿੰਦਾ, ਸਿੰਘ ਸਾਹਿਬ ਹੀ ਦੱਸ ਸਕਦੇ ਆ ਤਨਖਾਹ ਦਾ।
ਹਾਂ, ਬਜ਼ੁਰਗੋ, ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜਾ ਇਹ? ਬਿਲਕੁਲ। ਤਾਂ ਇਧਰ ਭਾਈ ਸਾਹਿਬ, ਕੀ ਹਾਲ ਚਾਲ, ਠੀਕ ਹੋ ਜੀ?
ਵਧੀਆ, ਬਹੁਤ ਵਧੀਆ ਜੀ।
ਤਾਂ ਸੁਖਬੀਰ ਸਿੰਘ ਬਾਦਲ ਬਾਰੇ ਜਿਹੜਾ ਡਿਸੀਜਨ ਆਇਆ, ਇਹਦੇ ਬਾਰੇ ਕੀ ਖਿਆਲ ਆ?
ਬੜਾ ਵਧੀਆ ਹੈ ਜੀ, ਬਹੁਤ ਵਧੀਆ। ਫਖਰੇ ਕੌਮ ਵਾਪਸ ਲੈ ਲਿਆ, ਬਹੁਤ ਮਾਣ ਦੀ ਗੱਲ ਆ।
ਹੂੰ
ਜੋ ਸਜ਼ਾ ਮਿਲੀ ਠੀਕ ਹੈ, ਸਹੀ ਮਿਲੀ ਆ, ਬਹੁਤ ਵਧੀਆ ਹੈ ਜੀ।
ਹੂੰ ਹੂੰ ਇਹ ਗੁਰੂ ਘਰ ਦੇ ਬਾਥਰੂਮ ਸਾਫ਼ ਕਰਨ ਵਾਲੀ ਜਾਂ ਜਿਹੜੇ ਭਾਂਡੇ ਧੋਣ ਵਾਲੀ ਇਹ ਇਹ ਸੇਵਾ, ਤੁਸੀਂ ਇੱਕ ਆਮ ਸਿੱਖ ਕੀ ਦੇਖਦਾ ਹੈ ਜੀ?
ਬਹੁਤ ਨਜ਼ਾਰਾ ਹੈ ਵੇਖ।
ਆਮ ਸਿੱਖ ਦਾ ਨਜ਼ਰੀਆ ਕੀ ਕਹਿੰਦਾ?
ਠੀਕ ਹੈ ਜੀ, ਗਲ 'ਚ ਫੱਟੀਆਂ ਪਾ ਕੇ ਸੇਵਾ ਕਰਨੀ, ਲ- ਲੈਟਰੀਨਾਂ ਸਾਫ਼ ਕਰਨੀਆਂ, ਬਾਥਰੂਮ ਸਾਫ਼ ਕਰਨੇ, ਤੇ ਬਹੁਤ ਵਧੀਆ ਫੈਸਲਾ ਗੁਰੂ ਘਰ ਦਾ ਜੋ ਸਿੰਘ ਸਾਹਿਬਾਂ ਨੇ ਫੈਸਲਾ ਦਿੱਤਾ ਵਾ, ਬਿਲਕੁਲ ਸਹੀ ਆ, ਵਧੀਆ।
ਅੱਛਾ, ਬਾਗੀ ਧੜੇ ਬਾਰੇ ਕੀ ਖਿਆਲ ਹੈ? ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੈ, ਬੀਬੀ ਜਗੀਰ ਕੌਰ ਵਾਲੇ ਦੀ ਗੱਲ ਕਰ ਲਈਏ, ਗੁਰਪ੍ਰਤਾਪ ਸਿੰਘ ਵਡਾਲਾ ਹੋਰੀ ਨੇ, ਉਹ ਬਾਗੀ ਧੜੇ ਬਾਰੇ ਤੁਸੀਂ ਕੀ ਸੋਚਦੇ ਹੋ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀਗੀ ਜੀ?
ਇਸ ਬਾਰੇ ਨਹੀਂ ਆਪਾਂ ਕਹਿ ਸਕਦੇ ਕੁਝ, ਬਾਕੀ ਜੋ ਫੈਸਲਾ ਆਇਆ ਗੁਰੂ ਘਰ ਦਾ ਠੀਕ ਸੀ। ਕੌਮ।
ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜਾ ਡਿਸੀਜਨ ਆਇਆ ਸੁਖਬੀਰ ਸਿੰਘ ਬਾਦਲ ਬਾਰੇ ਜੀ?
ਬਹੁਤ ਵਧੀਆ ਜੋ ਸਿੰਘ ਸਾਹਿਬ ਨੇ ਫੈਸਲਾ ਕੀਤਾ ਵਾ, ਬਹੁਤ ਵਧੀਆ ਫੈਸਲਾ ਵਾ ਜੋ ਸਿੰਘ ਸਾਹਿਬ ਨੇ ਕੀਤਾ, ਸਾਰਿਆਂ ਨੇ ਆਪਣਾ ਸਤਿਕਾਰਯੋਗ ਨਾਲ ਮੰਨਿਆ ਵਾ। ਠੀਕ ਆ, ਜਿੰਨਾ ਜਿਨ੍ਹਾਂ ਨੇ ਸਾਰੇ ਮੰਤਰੀਆਂ ਨੇ ਟੋਟਲ ਮੰਨਿਆ ਵਾ, ਤੇ ਜੋ ਵੀ ਸਜ਼ਾ ਲੱਗੀ ਆ ਜਾਂ ਸੇਵਾ ਲੱਗੀ ਆ, ਸਾਰੇ ਤਨ ਮਨ ਨਾਲ ਕਰਨਗੇ।
ਇਹ ਭਾਂਡੇ ਧੋਣ ਦੀ ਜਾਂ ਬਾਥਰੂਮ ਸਾਫ਼ ਕਰਨ ਦੀ ਸੇਵਾ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਨਹੀਂ, ਬਹੁਤ ਵਧੀਆ ਸੇਵਾ ਤਾਂ ਕੋਈ ਵੀ ਕਰਨੀ ਚਾਹੀਦੀ ਹੈ ਜੀ। ਸੇਵਾ ਕਰਨੀ ਕੋਈ ਮਾੜੀ ਗੱਲ ਥੋੜ੍ਹੀ ਆ। ਸੇਵਾ ਜੇ ਉੱਦਾਂ ਤਾਂ ਸੇਵਾ ਹੋਣੀ ਨਹੀਂ ਹੈ, ਤਾਂ ਪੱਜ ਨਾਲ ਸੇਵਾ ਤਾਂ ਹੁਣ ਹੋ ਜਾਏਗੀ ਨਾ। ਸੇਵਾ ਕਰਨਗੇ ਸਾਰੇ।
ਅੱਛਾ, ਸੁਖਬੀਰ ਸਿੰਘ ਬਾਦਲ ਬਾਰੇ ਕੀ ਸੋਚਦੇ ਹੋ? ਕਹਿੰਦੇ ਭਾਈ ਜਿਹੜੇ ਗੁਨਾਹ ਹੋਏ ਆ ਕੋਟਕਪੂਰਾ ਗੋਲੀकांਡ ਨੂੰ ਲੈ ਕੇ, ਉਹਨਾਂ ਨੇ ਆਪਣੇ ਗੁਨਾਹ ਉਹ ਮੰਨ ਲਏ ਆ, ਉਹਦੇ ਬਾਰੇ ਇੱਕ ਆਮ ਸਿੱਖ ਕੀ ਸੋਚਦਾ ਹੈ ਜੀ?
ਵੇਖੋ, ਜਿਹੜੀਆਂ ਵੀ ਗਲਤੀਆਂ ਸਰਕਾਰ ਦੇ ਵਿੱਚ ਨਿਆਣੇ ਸਿਆਣ ਚ ਹੋਈਆਂ ਨੇ, ਉਹਨਾਂ ਆਪਣੀ ਸਾਰੀਆਂ ਗਲਤੀਆਂ ਮੰਨ ਲਈਆਂ ਨੇ। ਹੁਣ ਸੋਚਣਾ ਕੀ ਹੈ, ਜਦੋਂ ਗਲਤੀਆਂ ਆਪਣੀਆਂ ਮੰਨ ਲਈਆਂ ਉਹਨਾਂ ਵੀ ਐਂ ਗਲਤੀਆਂ ਸਾਡੇ ਕੋਲ ਹੋਈਆਂ ਨੇ, ਹੁਣ ਆਪਣੀ ਗਲਤੀਆਂ ਕਬੂਲ ਕਰ।
ਉਹ ਕਹਿੰਦੇ ਸੌਦਾ ਸਾਧ ਨੂੰ ਮਾਫੀ ਵੀ ਅਸੀਂ ਦਿੱਤੀ ਸੀਗੀ ਜੀ।
ਮੈਂ ਕਿਹਾ ਉਹਨਾਂ ਸਾਰੀਆਂ ਹੀ ਗਲਤੀਆਂ ਆਪਣੀਆਂ ਮੰਨ ਲਈਆਂ ਜੀ, ਜਿੰਨੀਆਂ ਜਿੰਨੀਆਂ ਗਲਤੀਆਂ ਉਹਨਾਂ ਕੋਲ ਹੋਈਆਂ ਨੇ ਆਪਣੀਆਂ ਉਹਨਾਂ ਕਬੂਲ ਕਰ ਲਈਆਂ ਨੇ। ਜੋ ਸਿੰਘ ਸਾਹਿਬ ਦਾ ਫੈਸਲਾ ਉਹਨਾਂ ਕਬੂਲ ਕਰ ਲਿਆ ਵੀ ਸਾਨੂੰ ਮਨਜ਼ੂਰ ਆ।
ਬਿਲਕੁਲ ਬਿਲਕੁਲ ਜੀ। ਤਾਂ ਹੋਰ ਵੀ ਇੱਧਰ ਭਾਈ ਸਾਹਿਬ ਹੁਣ ਇੱਥੇ ਪਹੁੰਚੇ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਿਹੜਾ ਬਾਦਲ ਸਾਹਿਬ ਬਾਰੇ ਡਿਸੀਜਨ ਆਇਆ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਰਹਿੰਦੇ ਮੰਤਰੀਆਂ ਬਾਰੇ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ, ਜਿਹੜੀ ਸੇਵਾ ਲੱਗੀ ਗਈ ਹੈ, ਬਾਥਰੂਮ ਸਾਫ਼ ਕਰਨ ਦੀ ਗੱਲ ਕਰ ਲਈਏ ਜਾਂ ਭਾਂਡੇ ਧੋਣ ਦੀ ਗੱਲ ਕਰ ਲਈਏ, ਉਹ ਸੇਵਾ ਲੱਗੀ ਹੈ, ਉਹਦੇ ਬਾਰੇ ਇੱਕ ਆਮ ਸਿੱਖ ਕੀ ਸੋਚਦਾ ਹੈ ਜੀ?
ਜੋ ਵੀ ਸੇਵਾ ਹੈ, ਸਿੰਘ ਸਾਹਿਬਾਨਾਂ ਨੇ ਬੜੇ ਸੁਚੱਜੇ ਢੰਗ ਨਾਲ ਇਹ ਫੈਸਲਾ ਲਿਆ ਤੇ ਉਹ ਜੋ ਨਿਮਾਣਾ ਹੋ ਕੇ ਆ ਗਿਆ, ਨੀਵਾਂ ਹੋ ਕੇ ਆ ਗਿਆ, ਢਹਿ ਕੇ ਆ ਜਾਣਾ ਬੜੀ ਵੱਡੀ ਗੱਲ ਹੈ ਤੇ ਜੋ ਵੀ ਸਿੰਘ ਸਾਹਿਬ ਫੈਸਲਾ ਹੋਇਆ ਬੜਾ ਸ਼ਲਾਘਣਯੋਗ।
ਇਹ ਸੌਦਾ ਸੌਦਾ ਸਾਹਿਬ ਦਾ ਜ਼ਿਕਰ ਹੁੰਦਾ ਸੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਵਿਰੋਧੀ ਵੀ ਘੇਰਦੇ ਸੀਗੇ, ਉਹਦੇ ਬਾਰੇ ਕੀ ਖਿਆਲ ਹੈ? ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਸੁਖਬੀਰ ਸਿੰਘ ਆਪਣਾ ਗੁਨਾਹ ਮੰਨ ਗਏ ਨੇ, ਉਹਦੇ ਬਾਰੇ ਇੱਕ ਆਮ ਸਿੱਖ ਕੀ ਸੋਚਦਾ ਹੈ ਜੀ?
ਚਲੋ ਜੀ, ਉਹਨਾਂ ਨੇ ਸਾਰਾ ਕੁਝ ਨੀਵੇਂ ਹੋ ਕੇ ਆਪਣੀ ਹਾਜ਼ਰੀ 'ਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸਿੰਘ ਸਾਹਿਬਾਨਾਂ ਦੇ ਕੋਲ ਆਪਣੀ ਝੋਲੀ ਅੱਡ ਕੇ ਆਪਣੀ ਝੋਲੀ 'ਚ ਪਵਾਏ ਨੇ। ਬਹੁਤ ਸੁਚੱਜਾ ਫੈਸਲਾ ਸਿੰਘ ਸਾਹਿਬ ਦਾ। ਜੋ ਵੀ
ਜੀ ਜੀ ਬਿਲਕੁਲ ਬਿਲਕੁਲ। ਤਾਂ ਤੁਸੀਂ ਭਾਈ ਸਾਹਿਬ ਕੀ ਸੋਚਦੇ ਹੋ ਜਿਹੜਾ ਬਾਦਲ ਸਾਹਿਬ ਬਾਰੇ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਬਾਰੇ ਇਹ ਜਿਹੜਾ ਡਿਸੀਜਨ ਆਇਆ ਅਕਾਲ ਤਖਤ ਸਾਹਿਬ ਤੋਂ?
ਵੇਖੋ ਜੀ, ਇਹ ਕਾਫੀ ਲੰਮੇ ਸਮੇਂ ਤੋਂ ਇਹ ਪ੍ਰੋਸੈਸ ਚੱਲ ਰਿਹਾ ਸੀ। ਅਕਾਲ ਤਖਤ ਸਾਹਿਬ ਦੀ ਮਰਿਆਦਾ ਹੀ ਇਹ ਹੈ ਵੀ ਜੋ ਵੀ ਅਕਾਲ ਤਖਤ ਸਾਹਿਬ ਤੇ ਨਿਮਾਣਾ ਹੋ ਕੇ, ਨਿਤਾਣਾ ਹੋ ਕੇ ਆ ਜਾਂਦਾ ਹੈ, ਗੁਰੂ ਸਾਹਿਬ ਉਸ ਨੂੰ ਬਖਸ਼ ਦਿੰਦੇ ਹਨ। ਅਸੀਂ ਸਾਰੀ ਸੰਗਤ ਇਹੀ ਸੋਚਦੀ ਹੈ ਵੀ ਜੋ ਇਸ ਟਾਈਮ ਸਿੱਖ ਕੌਮ ਜਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਰਹੀ ਹੈ, ਅਸੀਂ ਚਾਹੁੰਦੇ ਹਾਂ ਚਾਹੇ ਉਹ ਅਕਾਲੀ ਦਲ ਏ, ਚਾਹੇ ਕੋਈ ਸੰਸਥਾਵਾਂ ਨੇ, ਚਾਹੇ ਕੋਈ ਸੰਪਰਦਾਵਾਂ ਨੇ, ਸਾਰਿਆਂ ਨੂੰ ਇਕਜੁੱਟ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਸਿੱਖੀ ਦੇ ਪ੍ਰਸਾਰ ਅਤੇ ਪ੍ਰਚਾਰ ਵਾਸਤੇ ਇੱਕ ਵਧੀਆ ਤਰੀਕੇ ਨਾਲ ਹੰਭਲਾ ਮਾਰਨਾ ਚਾਹੀਦਾ ਹੈ, ਤਾਂ ਜੋ ਸਾਡੇ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ ਸਾਨੂੰ ਕੱਲ੍ਹ ਨੂੰ ਇਹ ਨਾ ਕਹਿਣ ਵੀ ਅਸੀਂ ਸਾਡੇ ਪੂਰਵਜ ਸਾਨੂੰ ਕੀ ਦੇ ਕੇ ਗਏ ਨੇ। ਸਾਨੂੰ ਉਹਨਾਂ ਦੇ ਅੱਗੇ ਰੋਲ ਮਾਡਲ ਬਣ ਕੇ ਪੇਸ਼ ਹੋਣਾ ਹੀ ਪਵੇਗਾ, ਚਾਹੇ ਅਸੀਂ ਅੱਜ ਕਰ ਲਈਏ, ਚਾਹੇ ਅਸੀਂ ਕੱਲ੍ਹ ਕਰ ਲਈਏ, ਚਾਹੇ ਅਸੀਂ ਪਰਸੋਂ ਕਰ ਲਈਏ। ਅਖੀਰ ਸਾਨੂੰ ਗੁਰੂ ਸਾਹਿਬ ਦੇ ਦਰਸਾਏ ਹੋਏ ਮਾਰਗ 'ਤੇ ਚੱਲਣਾ ਹੀ ਪੈਣਾ, ਇਸ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ।
ਬਿਲਕੁਲ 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 ਜੀ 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 ਬਿਲਕੁਲ। ਆਪਾਂ ਇੱਕ ਵਾਰ ਇੱਧਰ ਇੱਧਰਲੇ ਪਾਸੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਅੱਜ ਇੱਥੇ ਪਹੁੰਚੀਆਂ ਸੀਗੀਆਂ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਤਲਬ ਕੀਤਾ ਗਿਆ ਸੀਗਾ ਸੁਖਬੀਰ ਸਿੰਘ ਬਾਦਲ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਰਹਿੰਦੇ ਉਹਨਾਂ ਮੰਤਰੀਆਂ ਨੂੰ ਅੱਜ ਇੱਥੇ ਤਲਬ ਕੀਤਾ ਗਿਆ ਸੀਗਾ। ਤਾਂ ਖਾਸ ਤੌਰ ਤੇ ਇਹ ਬਾਥਰੂਮ ਨੇ ਜਿਹੜੇ, ਇਹ ਪਖਾਨੇ ਨੇ, ਇੱਥੇ ਕੱਲ੍ਹ ਤੋਂ ਸੁਖਬੀਰ ਸਿੰਘ ਬਾਦਲ ਜਾਂ ਹੋਰ ਜਿਹੜੇ ਉਹਨਾਂ ਦੇ ਕੈਬਨਿਟ ਮੰਤਰੀ ਨੇ ਨੇ ਇੱਥੇ ਆ ਕੇ ਸਾਫ਼ ਸਫਾਈ ਕਰਨਗੇ। ਇੱਕ ਘੰਟੇ ਦੀ ਉਹਨਾਂ ਦੀ ਡਿਊਟੀ ਲਗਾਈ ਗਈ ਹੈ। ਤਾਂ ਇਹ ਜਿਹੜੇ ਬਾਥਰੂਮ ਨੇ ਇਹ ਕੱਲ੍ਹ ਤੋਂ ਜਿਹੜੇ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਸਾਫ਼ ਕਰਨਗੇ, ਇੱਥੇ ਉਹਨਾਂ ਦੀ ਡਿਊਟੀ ਲਗਾਈ ਗਈ ਹੈ, ਸੇਵਾ ਲਗਾਈ ਗਈ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲਗਾਈ ਗਈ ਹੈ ਜਾਂ ਤਨਖਾਹ ਦਾ ਨਾਮ ਵੀ ਦਿੱਤਾ ਜਾਂਦਾ, ਜਿਹੜੀ ਤਨਖਾਹ ਲਗਾਈ ਗਈ ਹੈ ਉਸ ਨੂੰ ਕਿਸ ਤਰੀਕੇ ਦੇ ਨਾਲ ਨਿਭਾਉਂਦੇ ਨੇ, ਜਾਂ ਬਰਤਨ ਮਾਂਜਣ ਦੀ ਜਿਹੜੀ ਭਾਂਡੇ ਮਾਂਜਣ ਦੀ ਜਿਹੜੀ ਸੇਵਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਹੋਰ ਜਿਹੜੇ ਕੈਬਨਿਟ ਮੰਤਰੀ ਆ ਉਹਨਾਂ ਨੂੰ ਲਾਈ ਆ, ਉਹ ਕਿਸ ਤਰੀਕੇ ਦੇ ਨਾਲ ਨਿਭਾਉਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਆਇਆ ਹੈ, ਜਿਹੜਾ ਡਿਸੀਜਨ ਆਇਆ ਹੈ, ਜਿਹੜੀ ਸੇਵਾ ਲਗਾਈ ਗਈ ਹੈ ਬਾਥਰੂਮ ਸਾਫ਼ ਕਰਨ ਦੀ ਜਾਂ ਭਾਂਡੇ ਧੋਣ ਦੀ ਇਹ ਸੇਵਾ ਲਗਾਈ ਗਈ ਹੈ ਜਾਂ ਗੁਰਬਾਣੀ ਸਰਵਣ ਕਰਨ ਦੀ ਇਹ ਸੇਵਾ ਲਗਾਈ ਗਈ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।